ਗੂੰਜੇ ਜੈਕਾਰਾ ਪੰਡਾਲ ਹਾਲ ਰੇ, ਭਗਵਾ ਚਲੇਲਾ ਕਮਾਲ ਚੱਲ ਰੇ। ਭਾਈ ਤੇਰੀ ਚੁੰਨੀ ਲਾਲ ਲਾਲ ਰੇ, ਭਗਵਾ ਚਲੇਲਾ ਕਮਾਲ ਚੱਲ ਰੇ। ਭਾਈ ਤੇਰੀ ਚੁੰਨੀ ਲਾਲ ਲਾਲ ਰੇ, ਭਗਵਾ ਚਲੇਲਾ।
Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬਹੁਤ ਹੀ ਦਰਦਨਾਕ ਤੇ ਭਿਆਨਕ ਦੁਰਘਟਨਾ ਘਟੀ ਹੈ ਲੁਧਿਆਣਾ ਵਿਖੇ, ਜਿੱਥੇ ਮਹਾਮਾਈ ਦੇ ਚੱਲ ਰਹੇ ਜਗਰਾਤੇ ਦੇ ਵਿੱਚ ਪੰਡਾਲ ਢਹਿ ਢੇਰੀ ਹੋ ਜਾਂਦਾ ਹੈ। ਪੰਡਾਲ ਜਿਹੜਾ ਕਿ ਸਟੇਜ ਤੇ ਲਗਾਇਆ ਗਿਆ ਸੀ, ਇੱਕ ਸਟਰਕਚਰ ਲਗਾਇਆ ਗਿਆ ਸੀ ਲਾਈਟਾਂ ਦੇ ਵਾਸਤੇ, ਬਹੁਤ ਭਾਰੀ ਲੋਹੇ ਤੇ ਸਟੀਲ ਦਾ ਸਟਰਕਚਰ ਸੀ ਇਹ, ਜਿਹੜਾ ਹਨੇਰੀ ਆਉਣ ਦੇ ਨਾਲ ਭਗਤਾਂ ਦੇ ਉੱਪਰ ਜਾ ਕੇ ਡਿੱਗ ਪੈਂਦਾ ਤੇ ਇਸੇ ਦੌਰਾਨ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਸਟਰਕਚਰ ਡਿੱਗਦਾ ਹੈ ਤਾਂ ਲਾਈਟ ਵੀ ਚਲੇ ਜਾਂਦੀ ਹੈ ਤੇ ਖੂਬ ਚੀਕ ਚਿਹਾੜਾ ਵੀ ਇਸ ਮੌਕੇ ਪੈਂਦਾ। ਦੱਸਿਆ ਜਾ ਰਿਹਾ ਹੈ ਕਿ ਉਸੇ ਵੇਲੇ ਆਲੇ ਦੁਆਲੇ ਪ੍ਰਬੰਧਕਾਂ ਨੇ ਵੀ ਤੇ ਉੱਥੇ ਜਿਹੜੇ ਭਗਤ ਵੀ ਮੌਜੂਦ ਸੀ ਉਹਨਾਂ ਨੇ ਵੀ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਿਆ, ਪਰ ਇਸ ਦੁਖਦਾਈ ਘਟਨਾ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਇਹ ਵੀਡੀਓ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਹਨੇਰੀ ਆਉਂਦੀ ਹੈ ਤੇ ਲੋਹੇ ਦਾ ਇਹ ਬਹੁਤ ਭਾਰੀ ਜੰਗਲਾ ਟਾਈਪ ਜਿਹੜਾ ਇਹ ਸਟਰਕਚਰ ਹੈ, ਲੋਹੇ ਦਾ ਸਟਰਕਚਰ, ਸਟੀਲ ਦੇ ਜਿਹੜੇ ਬੜੇ ਭਾਰੀ ਪਿੱਲਰ ਨੇ ਲੋਕਾਂ ਤੇ ਡਿੱਗ ਜਾਂਦੇ ਨੇ ਤੇ ਇਸੇ ਦੌਰਾਨ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ।
मैया दुलारी मैया दुलारी, गूंजे जयकारा पंडाल हाल रे। बोली बोली दुर्गा मैया की जय, सच्चे दरबार की जय। गूंजे ਜੈਕਾਰਾ ਪੰਡਾਲ ਹਾਲ ਰੇ, ਭਗਵਾ ਚਲੇਲਾ ਕਮਾਲ ਚੱਲ ਰੇ। ਭਾਈ ਤੇਰੀ ਚੁੰਨੀ ਲਾਲ ਲਾਲ ਰੇ, ਭਗਵਾ ਚਲੇਲਾ ਕਮਾਲ ਚੱਲ ਰੇ। ਭਾਈ ਤੇਰੀ ਚੁੰਨੀ ਲਾਲ ਲਾਲ ਰੇ, ਭਗਵਾ ਚਲੇਲਾ। मैया दुलारी मैया दुलारी, गूंजे जयकारा पंडाल हाल रे। बोली बोली दुर्गा मैया की जय, सच्चे दरबार की।
ਜੈ। ਗੂੰਜੇ ਜੈਕਾਰਾ ਪੰਡਾਲ ਹਾਲ ਰੇ, ਭਗਵਾ ਚਲੇ ਨਾ ਕਮਾਲ ਚੱਲ ਰੇ। ਭਾਈ ਤੋਰੀ ਚੁੰਨੀ ਲਾਲ ਲਾਲ ਰੇ, ਭਗਵਾ ਚਲੇ ਨਾ ਕਮਾਲ ਚੱਲ ਰੇ। ਭਾਈ ਤੋਰੀ ਚੁੰਨੀ ਲਾਲ ਲਾਲ ਰੇ, ਭਗਵਾ ਚਲੇ ਨਾ।
wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬਹੁਤ ਹੀ ਦਰਦਨਾਕ ਤੇ ਭਿਆਨਕ ਦੁਰਘਟਨਾ ਘਟੀ ਹੈ ਲੁਧਿਆਣਾ ਵਿਖੇ, ਜਿੱਥੇ ਮਹਾਮਾਈ ਦੇ ਚੱਲ ਰਹੇ ਜਗਰਾਤੇ ਦੇ ਵਿੱਚ ਪੰਡਾਲ ਢਹਿ ਢੇਰੀ ਹੋ ਜਾਂਦਾ ਹੈ। ਪੰਡਾਲ ਜਿਹੜਾ ਕਿ ਸਟੇਜ ਤੇ ਲਗਾਇਆ ਗਿਆ ਸੀ, ਇੱਕ ਸਟਰਕਚਰ ਲਗਾਇਆ ਗਿਆ ਸੀ ਲਾਈਟਾਂ ਦੇ ਵਾਸਤੇ, ਬਹੁਤ ਭਾਰੀ ਲੋਹੇ ਤੇ ਸਟੀਲ ਦਾ ਸਟਰਕਚਰ ਸੀ ਇਹ, ਜਿਹੜਾ ਹਨੇਰੀ ਆਉਣ ਦੇ ਨਾਲ ਭਗਤਾਂ ਦੇ ਉੱਪਰ ਜਾ ਕੇ ਡਿੱਗ ਪੈਂਦਾ ਤੇ ਇਸੇ ਦੌਰਾਨ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਸਟਰਕਚਰ ਡਿੱਗਦਾ ਹੈ ਤਾਂ ਲਾਈਟ ਵੀ ਚਲੇ ਜਾਂਦੀ ਹੈ ਤੇ ਖੂਬ ਚੀਕ ਚਿਹਾੜਾ ਵੀ ਇਸ ਮੌਕੇ ਪੈਂਦਾ। ਦੱਸਿਆ ਜਾ ਰਿਹਾ ਹੈ ਕਿ ਉਸੇ ਵੇਲੇ ਆਲੇ ਦੁਆਲੇ ਪ੍ਰਬੰਧਕਾਂ ਨੇ ਵੀ ਤੇ ਉੱਥੇ ਜਿਹੜੇ ਭਗਤ ਵੀ ਮੌਜੂਦ ਸੀ ਉਹਨਾਂ ਨੇ ਵੀ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਿਆ, ਪਰ ਇਸ ਦੁਖਦਾਈ ਘਟਨਾ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਇਹ ਵੀਡੀਓ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਹਨੇਰੀ ਆਉਂਦੀ ਹੈ ਤੇ ਲੋਹੇ ਦਾ ਇਹ ਬਹੁਤ ਭਾਰੀ ਜੰਗਲਾ ਟਾਈਪ ਜਿਹੜਾ ਇਹ ਸਟਰਕਚਰ ਹੈ, ਲੋਹੇ ਦਾ ਸਟਰਕਚਰ, ਸਟੀਲ ਦੇ ਜਿਹੜੇ ਬੜੇ ਭਾਰੀ ਪਿੱਲਰ ਨੇ ਲੋਕਾਂ ਤੇ ਡਿੱਗ ਜਾਂਦੇ ਨੇ ਤੇ ਇਸੇ ਦੌਰਾਨ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ।
मैया दुलारी मैया दुलारी, जयकारा पंडाल हाल रे। बोली बोली दुर्गा मैया की जय। सच्चे दरबार की जय। गूंजे जयकारा पंडाल हाल रे, भगवा चले ना कमाल चल रे। भाई तोरी चुनरी लाल लाल रे, भगवा चले ना कमाल चल रे। भाई तोरी चुनरी लाल लाल रे, भगवा चले ना। मैया दुलारी मैया दुलारी, जयकारा पंडाल हाल रे। बोली बोली दुर्गा मैया की जय। सच्चे दरबार।
ਕੀ ਜੈ। ਗੂੰਜੇ ਜੈਕਾਰਾ ਪੰਡਾਲ ਹਾਲ ਰੇ, ਭਗਵਾ ਚਲੇ ਨਾ ਕਮਾਲ ਚੱਲ ਰੇ। ਭਾਈ ਤੇਰੀ ਚੁੰਨੜੀ ਲਾਲ ਲਾਲ ਰੇ, ਭਗਵਾ ਚਲੇ ਨਾ ਕਮਾਲ ਚੱਲ ਰੇ। ਭਾਈ ਤੇਰੀ ਚੁੰਨੜੀ ਲਾਲ ਲਾਲ ਰੇ, ਭਗਵਾ ਚਲੇ ਨਾ।
Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬਹੁਤ ਹੀ ਦਰਦਨਾਕ ਤੇ ਭਿਆਨਕ ਦੁਰਘਟਨਾ ਘਟੀ ਹੈ ਲੁਧਿਆਣਾ ਵਿਖੇ, ਜਿੱਥੇ ਮਹਾਮਾਈ ਦੇ ਚੱਲ ਰਹੇ ਜਗਰਾਤੇ ਦੇ ਵਿੱਚ ਪੰਡਾਲ ਢਹਿ ਢੇਰੀ ਹੋ ਜਾਂਦਾ ਹੈ। ਪੰਡਾਲ ਜਿਹੜਾ ਕਿ ਸਟੇਜ ਤੇ ਲਗਾਇਆ ਗਿਆ ਸੀ, ਇੱਕ ਸਟਰਕਚਰ ਲਗਾਇਆ ਗਿਆ ਸੀ ਲਾਈਟਾਂ ਦੇ ਵਾਸਤੇ, ਬਹੁਤ ਭਾਰੀ ਲੋਹੇ ਤੇ ਸਟੀਲ ਦਾ ਸਟਰਕਚਰ ਸੀ ਇਹ, ਜਿਹੜਾ ਹਨੇਰੀ ਆਉਣ ਦੇ ਨਾਲ ਭਗਤਾਂ ਦੇ ਉੱਪਰ ਜਾ ਕੇ ਡਿੱਗ ਪੈਂਦਾ ਤੇ ਇਸੇ ਦੌਰਾਨ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਸਟਰਕਚਰ ਡਿੱਗਦਾ ਹੈ ਤਾਂ ਲਾਈਟ ਵੀ ਚਲੇ ਜਾਂਦੀ ਹੈ ਤੇ ਖੂਬ ਚੀਕ ਚਿਹਾੜਾ ਵੀ ਇਸ ਮੌਕੇ ਪੈਂਦਾ। ਦੱਸਿਆ ਜਾ ਰਿਹਾ ਹੈ ਕਿ ਉਸੇ ਵੇਲੇ ਆਲੇ ਦੁਆਲੇ ਪ੍ਰਬੰਧਕਾਂ ਨੇ ਵੀ ਤੇ ਉੱਥੇ ਜਿਹੜੇ ਭਗਤ ਵੀ ਮੌਜੂਦ ਸੀ ਉਹਨਾਂ ਨੇ ਵੀ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਿਆ, ਪਰ ਇਸ ਦੁਖਦਾਈ ਘਟਨਾ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਇਹ ਵੀਡੀਓ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਹਨੇਰੀ ਆਉਂਦੀ ਹੈ ਤੇ ਲੋਹੇ ਦਾ ਇਹ ਬਹੁਤ ਭਾਰੀ ਜੰਗਲਾ ਟਾਈਪ ਜਿਹੜਾ ਇਹ ਸਟਰਕਚਰ ਹੈ, ਲੋਹੇ ਦਾ ਸਟਰਕਚਰ, ਸਟੀਲ ਦੇ ਜਿਹੜੇ ਬੜੇ ਭਾਰੀ ਪਿੱਲਰ ਨੇ ਲੋਕਾਂ ਤੇ ਡਿੱਗ ਜਾਂਦੇ ਨੇ ਤੇ ਇਸੇ ਦੌਰਾਨ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ।
मैया दुलारी मैया दुलारी, गूंजे जयकारा पंडाल हाल रे। बोली बोली दुर्गा मैया की जय। सच्चे दरबार की जय। गूंजे जयकारा पंडाल हाल रे, भगवा चले ना कमाल चल रे। भाई तेरी चुनरी लाल लाल रे, भगवा चले ना कमाल चल रे। भाई तेरी चुनरी लाल लाल रे, भगवा चले ना।